ਕਿਰਨ ਜਾਗੀ ਹੈ, ਕਿਆ ਕਹਿਣਾ ਚਾਹੋਗੇ?
ਜੀ ਬਿਲਕੁਲ ਜੀ, ਇਲਾਕੇ ਇਲਾਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਇਸ ਚੀਜ਼ ਦੀ ਕੱਲ੍ਹ ਦੀ ਜਦੋਂ ਦੀ ਆਪਣਾ ਬੈਂਸ ਸਾਹਿਬ ਨੇ ਇਹ ਸਾਨੂੰ ਮੈਸੇਜ ਦੇ ਕੇ ਦੱਸਿਆ ਹੈ ਕਿ ਇਹ ਜਿਹੜਾ ਫੋਰ ਲਾਈਨ ਹੈ, ਇਹਦੇ ਜਿਹੜੇ ਆਪਣਾ ਐਕਵਾਇਰ ਨੇ ਜਿਹੜੀਆਂ ਜ਼ਮੀਨਾਂ ਆਪਾਂ ਉਹਨਾਂ ਦਾ ਆਰਡਰ ਉੱਪਰੋਂ ਸੈਂਟਰ ਸਰਕਾਰ ਨੇ ਦੇ ਦਿੱਤਾ ਹੈ, ਉਦੋਂ ਦਾ ਆਪਣੇ ਇਲਾਕੇ ਵਾਸੀਆਂ ਦੇ ਵਿੱਚ ਤੇ ਆਪਣਾ ਪੂਰੇ ਜੋ ਆਪਣਾ ਹਿਮਾਚਲ ਨੂੰ ਵੀ ਜਾਂਦੇ ਆ ਲੋਕ, ਸਾਰਿਆਂ ਦੇ ਵਿੱਚ ਖੁਸ਼ੀ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਹ ਜੋ ਫੋਰ ਲਾਈਨ ਦਾ ਆਪਣਾ ਰੋਡ ਸੀਗਾ, ਇਹ ਬਹੁਤ ਦਹਾਕਿਆਂ ਪੁਰਾਣੀ ਜਿਹੜੇ ਆਪਣਾ ਇਲਾਕੇ ਦੀ ਮੰਗ ਸੀ ਕਿ ਇਹ ਜਿਹੜਾ ਆਪਣਾ ਰੋਡ ਸੀਗਾ, ਇਹ ਬਹੁਤ ਹੀ ਯਾਨੀ ਕਿ ਸਿੰਗਲ ਰੋਡ ਹੋਣ ਕਾਰਨ ਇੱਕ ਇੱਕ ਖੂਨੀ ਰੋਡ ਦਾ ਇਹਦਾ ਨਾਂ ਲੋਕ ਇਹਨਾਂ ਨੂੰ ਬੋਲਣ ਲੱਗ ਗਏ ਸੀਗੇ। ਤੇ ਹੁਣ ਜਦੋਂ ਆਪਣਾ ਇਹ ਸਰਕਾਰ ਵੱਲੋਂ ਇਹ ਆਪਣਾ ਹੁਣ ਜ਼ਮੀਨਾਂ ਆਪਣਾ ਜਿਹੜਾ ਬੰਦਿਆਂ ਦੀਆਂ ਆਪਣਾ ਇਹਦੇ ਮਕਾਨ ਜਾਂ ਕੋਈ ਜ਼ਮੀਨ ਆਂਦੀ ਆ, ਉਹਨਾਂ ਨੂੰ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਇਸ ਵਿੱਚ ਸਰਕਾਰ ਦਾ ਸਹਿਯੋਗ ਦਿਓ ਤੇ ਜਿਸ ਦੀ ਵੀ ਜ਼ਮੀਨ ਸੜਕ ਦੇ ਲਾਗੇ ਆਂਦੀ ਹੈ ਤੇ ਉਹਨੂੰ ਉਹਨੂੰ ਆਪਾਂ ਸਰਕਾਰ ਦੇ ਸਹਿਯੋਗ ਨਾਲ ਉਹਨੂੰ ਛੱਡ ਕੇ ਉੱਥੇ ਆਪਾਂ ਰੋਡ ਬਣਾਉਣ ਵਿੱਚ ਆਪਣਾ ਸਰਕਾਰ ਦੀ ਮਦਦ ਕਰੀਏ।
क्या नाम है?
ਜਸਪਾਲ ਸਿੰਘ ਜੀ।
ਜਸ ਜਾਣ ਗਿਆ, ਕਿਆ ਕਹਿਣਾ ਚਾਹੋਗੇ ਜੀ?
ਇਹ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਸਰਕਾਰ ਦਾ ਤੇ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਵੀ ਭੂਮਿਕਾ ਰਹੀ ਹੈ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ, ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਬਹੁਤ ਅਤੀ ਜ਼ਰੂਰੀ ਸੀਗਾ, ਕਿਉਂਕਿ ਇਹ ਸੜਕ ਨੂੰ ਮਤਲਬ ਖੂਨੀ ਸੜਕ ਇਸੇ ਕਰਕੇ ਕਿਹਾ ਜਾਂਦਾ ਸੀ, ਨਿੱਤ ਐਕਸੀਡੈਂਟ ਹੁੰਦਾ ਇੱਥੇ। ਸਰਕਾਰ ਦਾ ਇਸੇ ਗੱਲੋਂ ਵੀ ਧੰਨਵਾਦ ਹੈ ਕਿ ਉਹਨਾਂ ਨੇ ਐਸਐਸਐਫ ਵਰਗੀਆਂ ਚੀਜ਼ਾਂ ਇੱਥੇ ਖੜ੍ਹੀਆਂ ਕਰਕੇ ਲੋਕਾਂ ਨੂੰ ਮਤਲਬ ਸਹੂਲਤਾਂ ਦੇਣ ਦੀ ਕੋਸ਼ਿਸ਼ ਤਾਂ ਕੀਤੀ ਹੈ, ਪਰ ਜਿਹੜੀ ਇਹ ਚੌ ਮਾਰਗੀ ਜਿਹੜੀ ਰੋਡ ਹੈ ਜਿਹੜੀ ਬਣਨ ਜਾ ਰਹੀ ਹੈ, ਇਹਦੇ ਨਾਲ ਜਾਨਾਂ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਬਚਣਗੀਆਂ, ਐਕਸੀਡੈਂਟ ਹੋਣ ਦਾ ਖਤਰਾ ਖਤਰਾ ਹੀ ਜਿਹੜਾ ਉਹ ਟਲ ਜੂਗਾ। ਇਸ ਕਰਕੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸਰਕਾਰ ਦਾ ਵੀ ਤਾਂ ਕਿ ਜਿਹੜੀਆਂ ਮਾਵਾਂ ਦੇ ਪੁੱਤ ਹੈ, ਭੈਣਾਂ ਦੇ ਭਰਾ, ਕਿਸੇ ਦਾ ਸੁਹਾਗ ਉਹ ਇੱਥੇ ਜਾਨ ਗੁਆਉਣ ਤੋਂ ਬਚ ਜੂਗਾ। ਔਰ ਅਸੀਂ ਮ- ਫਿਰ ਦੁਬਾਰਾ ਜਿਹੜਾ ਹੈਗਾ ਉਹ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਸਰਕਾਰ ਵੱਲੋਂ
ਦੇਖੋ, ਇਹ ਅ, ਹਿਮਾਚਲ ਨੂੰ ਜਾਣ ਵਾਲਾ ਇਕਲੌਤਾ ਰਸਤਾ ਹੈ, ਇਹਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਇਹਦੀ ਅ, ਜਿਹੜੀ ਐਕਵਾਇਰ ਹੈ ਜ਼ਮੀਨ, ਉਹ ਕਰਨੀ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਰੋਡ ਦੀ ਸਹੂਲਤ ਲੈਣੀ ਹੈ ਤੇ ਜ਼ਮੀਨ ਐਕਵਾਇਰ ਵੀ ਹੋਊਗੀ, ਇਹ 'ਚ ਵੀ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕਿਸੇ ਨੂੰ ਇਸ ਗੱਲ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਇਹ ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਇਹ ਹੋਣੀਆਂ ਚਾਹੀਦੀਆਂ। ਜੇ ਕੋਈ ਮਾੜੀ ਚੀਜ਼ ਹੋਵੇ, ਉਹਦਾ ਤਾਂ ਆਪਾਂ ਵਿਰੋਧ ਕਰੀਏ, ਚੰਗੀ ਚੀਜ਼ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਜੇ ਆਪਾਂ ਐਕਵਾਇਰ ਕਰਾਂਗੇ ਤਾਂ ਹੀ ਰੋਡ ਖੁੱਲ੍ਹੀ ਹੋਊਗੀ, ਨਹੀਂ ਤਾਂ ਹਵਾ 'ਚ ਥੋੜ੍ਹੀ ਚਲੇ ਜਾਣੀ ਆ ਉਹ। ਇਸ ਕਰਕੇ ਮੇਰੀ ਬੇਨਤੀ ਹੈ, ਸਾਰੇ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਸ ਕੰਮ ਦੇ ਵਿੱਚ ਸਹਿਯੋਗ ਕਰਨਾ। ਇਹਦੇ ਨਾਲ ਸਾਡੇ ਪੰਜਾਬ ਦੀ ਸ਼ਾਨ ਵੀ ਵਧੂਗੀ ਔਰ ਇਹਦੇ ਨਾਲ ਲੋਕਾਂ ਦੀਆਂ ਜਾਨਾਂ ਵੀ ਬਚਣਗੀਆਂ, ਇਹਦੇ ਨਾਲ ਲੋਕਾਂ ਦਾ ਵਪਾਰ ਵੀ ਵਧੂਗਾ।
ਕਿ ਨੈਸ਼ਨਲ ਹਾਈਵੇ ਪੰਜ ਸੌ ਤਿੰਨ ਜਿਹੜੀ ਐਕਸਟੈਂਸ਼ਨ ਸਾਡੀ ਇਹ ਪੈਂਦੀ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਕਲਸੇੜੇ ਤੱਕ, ਉਹਨੂੰ ਫੋਰ ਲੇਨ ਬਣਾਉਣਾ ਹੈ। ਤੇ ਫੋਰ ਲੇਨ ਬਣਾਉਣ ਦੇ ਨਾਲ ਨਾਲ ਉਹ ਨਾਲ ਹੀ ਦੇਖਦੇ ਨੇ ਕਿ ਇੱਥੇ ਜਿੱਥੇ ਕਿਤੇ ਕੋਈ ਅ, ਦੇਖੋ ਜੀ, ਮਿਨੀ ਫਲਾਈਓਵਰਸ ਬਣਨ ਦੀ ਲੋੜ ਹੈ ਜਾਂ ਕੋਈ ਸਰਵਿਸ ਰੋਡ ਬਣਨ ਦੀ ਲੋੜ ਹੈ ਜਾਂ ਅਸੀਂ ਕਹਿ ਸਕਦੇ ਨੇ ਅੰਡਰਪਾਸ ਬਣਨ ਦੀ ਲੋੜ ਹੈ, ਉਹਨਾਂ ਨੇ ਇਸ ਚੀਜ਼ ਨੂੰ ਪ੍ਰਾਥਮਿਕਤਾ ਦਿੰਦੇ ਹੋਏ ਨਿਤਿਨ ਗਡਕਰੀ ਜੀ ਨਾਲ, ਸਾਡੇ ਜਿਹੜੇ ਸੈਂਟਰ ਦੇ ਰੋਡ ਦੇ ਮਿਨਿਸਟਰ ਨੇ, ਉਹਦੇ ਨਾਲ ਵੀ ਮੀਟਿੰਗ ਕਾਫੀ ਵਾਰ ਕੀਤੀ ਹੈ। ਤੇ ਹੁਣ ਦੇਖੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ ਤੇ ਜਿਹੜੀ ਜ਼ਮੀਨ ਹੈਗੀ ਹੈ ਪਿੰਡਾਂ ਦੀ, ਅਨੰਦਪੁਰ ਸਾਹਿਬ ਹੋ ਗਿਆ ਜੀ, ਨੰਗਲ ਹੋ ਗਿਆ, ਉਹ ਐਕਵਾਇਰ ਹੋਣੀ ਹੈ। ਤੇ ਸਾਨੂੰ ਲੋਕਾਂ ਨੂੰ ਆਸ ਨਹੀਂ, ਹੁਣ ਉਮੀਦ ਨਹੀਂ, ਬਹੁਤ ਸਟਰੋਂਗ ਸਾਨੂੰ ਹੁਣ ਸਾਰਾ ਕੁਝ ਹੋ ਗਿਆ ਹੈ ਕਿ ਇਹ ਹੁਣ ਇਹ ਪ੍ਰੈਕਟੀਕਲੀ ਹੋਏਗਾ, ਥਿਓਰੈਟੀਕਲੀ ਨਹੀਂ ਹੈ, ਪ੍ਰੈਕਟੀਕਲੀ ਇਹ ਅਮਲੀ ਜਾਮਾ ਪਏਗਾ ਤੇ ਸਾਡੇ ਲੋਕਾਂ ਨੂੰ ਇਸ ਖੂਨੀ ਸੜਕੀ ਮਾਰਗ ਤੋਂ ਰਾਹਤ ਮਿਲੇਗੀ। ਤੇ ਜਿਹੜੇ ਦੇਖੋ ਮਾਵਾਂ ਨੇ ਅ, ਬੱਚਿਆਂ ਨੂੰ ਆਪਣੇ ਨੂੰ ਖੋਇਆ ਹੈਗਾ, ਫੈਮਲੀਆਂ ਨੇ ਦੇਖੋ ਆਪਣੇ ਬੱਚਿਆਂ ਨੂੰ ਖੋਇਆ ਹੈ, ਉਹਨਾਂ ਨੂੰ ਹੁਣ ਬਹੁਤ ਜਲਦ ਇਸ ਚੀਜ਼ ਤੋਂ ਰਾਹਤ ਮਿਲਣੇ ਵਾਲੀ ਹੈ। ਤੇ ਮੈਂ ਬਹੁਤ ਹੀ ਮਾਨ ਸਾਹਿਬ ਦਾ ਵੀ ਤੇ ਆਪਣੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਬੈਂਸ ਜੀ ਦਾ ਵੀ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਚੀਜ਼ ਬਾਰੇ ਸੋਚਿਆ ਤੇ ਹੁਣ ਇਸ ਚੀਜ਼ ਨੂੰ ਪ੍ਰੈਕਟੀਕਲੀ ਲੈ ਕੇ ਆ ਰਹੇ ਹੈ। ਤੇ ਮੈਂ ਅੱਗੇ ਵੀ ਸਾਰੇ ਦੇਖੋ ਦੁਕਾਨਦਾਰਾਂ ਨੂੰ, ਲੋਕਾਂ ਨੂੰ, ਰੈਜ਼ੀਡੈਂਟਸ ਨੂੰ, ਇਹ ਸਭ ਨੂੰ ਮੈਂ ਅ, ਅਪੀਲ ਕਰਦਾ ਹਾਂ ਤੇ ਰਿਕੁਐਸਟ ਕਰਦਾ ਹਾਂ ਕਿ ਤੁਸੀਂ ਵੀ ਇਸ ਚੀਜ਼ ਦਾ ਸਾਥ ਦਿਓ ਤਾਂ ਕਿ ਜਿਹੜੀ ਜਗ੍ਹਾ ਐਕਵਾਇਰ ਹੋਣੀ ਹੈ, ਅਸੀਂ ਉਸ ਚੀਜ਼ 'ਚ ਪ੍ਰਸ਼ਾਸਨ ਦੀ ਹੈਲਪ ਕਰ ਸਕੀਏ, ਨਾ ਕਿ ਕਿਸੇ ਚੀਜ਼ ਦਾ ਦੇਖੋ ਅਸੀਂ ਰੋੜਾ ਅੜਾ ਅੜਾਈਏ। ਦੇਖੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਜਾਮ ਲੱਗਦਾ ਹੈ, ਠੀਕ ਹੈ ਜੀ, ਕਿਉਂਕਿ ਛੋਟੇ ਛੋਟੇ ਇੱਥੇ ਦੇਖੋ ਜਿਹੜੇ ਕਸਬੇ ਨੇ, ਟਾਊਨਸ ਨੇ, ਉਹ ਵੀ ਹੁਣ ਸਿਟੀਜ਼ ਆ ਜੇ ਅਸੀਂ ਕਹਿ ਦਈਏ ਕਿ ਰੂਪ ਧਾਰ ਰਹੇ ਨੇ। ਤੇ ਇਸ ਕਰਕੇ ਫੋਰ ਲੇਨ ਬਣਾਉਣ ਦੀ ਇਸ ਚੀਜ਼ ਨੂੰ ਬਹੁਤ ਜ਼ਿਆਦਾ ਲੋੜ ਗਈ ਤੇ ਸਾਡੇ ਬੈਂਸ ਸਾਹਿਬ ਫਰੋਮ ਵੈਰੀ ਫਸਟ ਡੇ ਲੱਗੇ ਹੋਏ ਨੇ ਤੇ ਉਸ ਚੀਜ਼ ਨੂੰ ਪ੍ਰੈਕਟੀਕਲੀ ਉਹ ਬਣ ਰਿਹਾ ਹੈ ਤੇ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਹੈ ਜੀ।
ਕੀ ਨਾਮ ਹੈ ਸਰ?
ਮੈਂ ਕਰਨ ਮਹਿਨ ਜੀ।
ਸਰ, ਕਿੰਨਾ ਕੁ ਹੱਲ ਹੋਏਗਾ ਇਸ ਚੀਜ਼ ਦਾ?
ਸਰ, ਇਦਾਂ ਹੈ ਕਿ ਕਿ ਇਹ ਜਿੰਨੇ ਵੀ ਕੰਮ ਹੋ ਰਹੇ ਆ ਸੜਕਾਂ ਦੇ ਹੋ ਰਹੇ ਹੈ, ਇਹ ਤੁਹਾਨੂੰ ਪਤਾ ਹੋਵੇ ਕਿ ਇਹ ਕੇਂਦਰ ਸਰਕਾਰ ਦੇ ਹੋ ਰਹੇ ਹੈ, ਕਿ ਜਿਹੜਾ ਆਪਣਾ ਸਾਡਾ ਫਲਾਈਓਵਰ ਵੀ ਬਣਿਆ ਹੋਇਆ ਕੇਂਦਰ ਸਰਕਾਰ ਦੇ ਉੱਤੇ ਹੀ ਬਣਿਆ ਹੋਇਆ, ਉਹਦੇ ਦੇ ਕੰਮਾਂ ਦੇ ਨਾਲ ਹੀ ਬਣਿਆ ਹੋਇਆ। ਤੇ ਪਿਛਲੇ ਕਈ ਸਾਲਾਂ ਤੋਂ ਇਹ ਜਿਹੜੀ ਹੈ ਖੂਨੀ ਸੜਕ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਦੁਰਘਟਨਾਵਾਂ ਹੁੰਦੀਆਂ ਸੀਗੀਆਂ, ਇਹ ਇੱਕ ਖੂਨੀ ਸੜਕ ਦਾ ਇਹਨੂੰ ਨਾਮ ਦਿੱਤਾ ਗਿਆ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਦੇ ਵਿੱਚ। ਤੇ ਕੇਂਦਰ ਸਰਕਾਰ ਨੇ ਜਿਹੜੀ ਹੈ ਇਹ ਸੜਕ ਦਾ ਉਪਰਾਲਾ ਜਿਹੜਾ ਹੈ ਕਰ ਦਿੱਤਾ ਹੋਇਆ, ਫੋਰ ਲੇਨ ਦਾ ਜਿਹੜਾ ਹੈਗਾ ਹੈ ਇਹ ਪ੍ਰੋਜੈਕਟ ਜਿਹੜਾ ਪਾਸ ਹੋ ਚੁੱਕਿਆ ਹੈ ਔਰ ਜਲਦੀ ਤੋਂ ਜਲਦੀ ਇਹ ਕੰਮ ਹੋ ਚੱਲਿਆ ਹੈ। ਇਹ ਤੁਹਾਡਾ ਮੇਰੇ ਵਿਦ ਪੰਦਰਾਂ ਦਿਨ ਜਾਂ ਅ, ਕਹਿ ਲਓ ਕਿ ਇਸ ਮੰਥ ਦੇ ਵਿੱਚ, ਨੈਕਸਟ ਮੰਥ ਦੇ ਵਿੱਚ ਇਹ ਸ਼ੁਰੂ ਹੋ ਜਾਏਗਾ ਕੰਮ ਜਿਹੜਾ ਹੈਗਾ। ਔਰ ਅਸੀਂ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਐਦਾਂ ਦੀਆਂ ਸੜਕਾਂ ਸਾਡੇ ਪੰਜਾਬ ਦੇ ਵਾਸਤੇ ਦੇ ਰਹੇ ਹੈ, ਫਲਾਈਓਵਰ ਦਿੱਤਾ ਹੈ। ਤੇ ਅਸੀਂ ਇਹ ਵੀ ਅ, ਕੇਂਦਰ ਸਰਕਾਰ ਅੱਗੇ ਇੱਕ ਮੰਗ ਰੱਖਦੇ ਹਾਂ ਕਿ ਜਿਹੜੇ ਤੁਸੀਂ ਫਲਾਈਓਵਰ ਬਣਾਉਂਦੇ ਆ, ਕਿ ਨੰਗਲ ਜਿਹੜਾ ਐਮਪੀ ਦੀ ਕੋਠੀ ਤੋਂ ਲੈ ਕੇ ਥੋੜਾ ਫਲਾਈਓਵਰ ਦਾ ਜਿਹੜਾ ਨਕਸ਼ਾ ਹੈ, ਇਹਨੂੰ ਥੋੜਾ ਚੇਂਜ ਕਰਕੇ ਕਿ ਐਮਪੀ ਦੀ ਕੋਠੀ ਤੱਕ ਫਲਾਈਓਵਰ ਜਿਹੜਾ ਹੈ ਪੂਰਾ ਕਰ ਦਿੱਤਾ ਜਾਵੇ, ਕਿਉਂਕਿ ਜਿਹੜਾ ਨਕਸ਼- ਅਹ ਨਕਸ਼ੇ ਵਿੱਚ ਹੈਗਾ ਫਲਾਈਓਵਰ ਜਿਹੜਾ ਹੈ ਅੱਗੇ ਇਹ ਰੇਲਵੇ ਰੋਡ ਦਾ ਕੀ ਹੈ, ਇਹ ਐਮਪੀ ਦੀ ਕੋਠੀ ਤੱਕ ਕਰਤਾ ਤਾਂ ਕਿ ਟ੍ਰੈਫਿਕ ਨੂੰ ਜਿਹੜਾ ਹੈ ਨਿਜ਼ਾਮ ਦਿੱਤਾ ਜਾਵੇ। ਔਰ ਦੂਜੀ ਗੱਲ, ਜਿਹੜਾ ਆਪਾਂ ਪੰਜਾਬ ਸਰਕਾਰ ਅੱਗੇ, ਕੌਂਸਲ ਨੂੰ ਅੱਗੇ ਕਿੰਨੀ ਵਾਰੀ ਕਹਿ ਚੁੱਕੇ ਹੈ ਕਿ ਜਿਹੜੇ ਇੱਥੇ ਟ੍ਰੈਫਿਕ ਬੋਰਡ ਦੇ ਸਾਈਨ ਹੈ ਉੱਥੇ ਲਗਾਈ ਦਿੱਤੇ। ਇਹ ਜਿਹੜਾ ਤੁਹਾਡੇ ਰੇਲਵੇ ਰੋਡ ਦੇ ਵਿੱਚ ਜਾਂਦੇ ਆ ਅਸੀਂ, ਕੋਈ ਟ੍ਰੈਫਿਕ ਦਾ ਇੱਥੇ ਨਾਮੋ ਨਿਸ਼ਾਨ ਸਾਈਨ ਬੋਰਡ ਨਹੀਂ ਹੈ। ਅਸੀਂ ਊਨੇ ਨੂੰ ਜਾਂਦੇ ਆ, ਕੋਈ ਸਾਈਨ ਬੋਰਡ ਨਹੀਂ ਹੈ। ਮੈਂ ਖੁਦ ਆਪਣੇ ਕੋਲੋਂ ਇੱਥੇ ਇੱਕ ਸਾਈਨ ਬੋਰਡ ਲਗਾਇਆ ਦਿੱਤਾ ਸੀਗਾ, ਰਸਤਾ ਊਨੇ ਦੇ ਜਾਣ ਵਾਲਾ, ਤੇ ਉਹ ਵੀ ਇੱਥੋਂ ਜਿਹਦਾ ਹਵਾ ਨਾਲ ਕਹਿ ਲਓ ਜਾਂ ਹਨੇਰੀ ਨਾਲ ਕਹਿ ਲਓ, ਤਾਂ ਉਹ ਵੀ ਉੱਡ ਗਿਆ ਹੈ। ਤੇ ਅਸੀਂ ਕੌਂਸਲ ਦੇ ਅੱਗੇ ਇੱਕ ਦਰਖ- ਅ, ਆਪਣਾ ਅਰਜੀ ਲਗਾਉਂਦੇ ਆ ਕਿ ਜਲਦੀ ਤੋਂ ਜਲਦੀ ਜਿਹੜੇ ਸਾਈਨ ਬੋਰਡ ਵੀ ਲਗਵਾ ਦਿੱਤੇ ਜਾਣ, ਤਾਂ ਕਿ ਇੱਥੇ ਜਿਹੜੇ ਰੋਜ਼ ਦੇ ਐਕਸੀਡੈਂਟ ਹੁੰਦੇ ਆ ਉਹਨਾਂ ਤੋਂ ਹੀ ਬਚਾਅ ਹੋਵੇ।
ਹਾਂਜੀ, ਕਿਆ ਨਾਮ ਹੈ ਜੀ?
ਨਮਸਕਾਰ, ਮੇਰਾ ਨਾਮ ਜਤਿੰਦਰ ਕੁਮਾਰ ਚੀਨੂ ਹੈ ਜੀ।
ਜੀ ਅ, ਚੀਨੂ, ਦੱਸਣਾ ਜੀ, ਇਹ ਅ, ਹੁਣ ਕੱਲ ਹੀ ਜਿਹੜਾ ਹੈ ਸਿੱਖਿਆ ਮੰਤਰੀ ਨੇ ਮੈਸੇਜ ਆ ਗਿਆ ਕਿ ਇਹ ਰਸਤਾ ਜਿਹੜਾ ਨੋਟੀਫਿਕੇਸ਼ਨ ਸ਼ੁਰੂ ਹੋ ਗਿਆ, ਫੋਰ ਲੇਨ ਰਸਤਾ ਬਣਨ ਜਾ ਰਿਹਾ, ਕਿਆ ਕਹਿਣਾ ਚਾਹੋਗੇ?
ਜੀ, ਜੀ। ਇਸ ਬਾਰੇ ਜੀ ਪਿਛਲੇ ਕਾਫੀ ਸਮੇਂ ਤੋਂ, ਸਾਲਾਂ ਤੋਂ ਕਿਹਾ ਜਾਵੇ ਤਾਂ ਗੰਗੂਵਾਲ ਤੋਂ ਲੈ ਕੇ ਮਹਿਤਪੁਰ ਤੱਕ ਜੋ ਕਿ ਸਿੰਗਲ ਲਾਈਨ ਸੀ, ਇਸ ਸਿੰਗਲ ਲਾਈਨ ਹੋਣ ਕਰਕੇ ਟ੍ਰੈਫਿਕ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਵੱਧਦੇ ਟ੍ਰੈਫਿਕ ਨਾਲ ਰੋਜ਼ ਹਾਦਸੇ ਹੋਣ ਜਾਂ ਕਈ ਲੋਕਾਂ ਦੀਆਂ ਜਾਨਾਂ ਚਲੇ ਜਾਂਦੀਆਂ। ਅਗਰ ਦੇਖਿਆ ਜਾਵੇ ਤਾਂ ਕੋਈ ਐਸਾ ਦਿਨ ਨਹੀਂ ਜਿਸ ਦਿਨ ਕੋਈ ਐਕਸੀਡੈਂਟ ਨਾ ਹੋਵੇ ਔਰ ਕੋਈ ਜਾਨ ਨਾ ਗਈ ਹੋਵੇ। ਤਾਂ ਆਮ ਪਬਲਿਕ ਦੀ ਸਰਕਾਰ ਅੱਗੇ ਇਹੀ ਮੰਗ ਸੀ ਕਿ ਜਲਦ ਤੋਂ ਜਲਦ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਕਿ ਇਸ ਤਰ੍ਹਾਂ ਦੇ ਨੁਕਸਾਨ ਭਵਿੱਖ ਵਿੱਚ ਨਾ ਹੋਣ, ਔਰ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਸ ਕੰਮ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇ।
ਹੁਣ ਜਦੋਂ ਅ, ਇਹਨਾਂ ਨੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ ਤੁਹਾਡੀ ਜਿਹੜੀ ਜ਼ਮੀਨ ਹੈ, ਜਿਹੜੀ ਇੰਨਾ ਸੜਕ ਦੇ ਨਾਲ ਲੱਗਦੇ ਜ਼ਮੀਨਾਂ ਇਹ ਐਕਵਾਇਰ ਕੀਤੇ ਜਾਣ, ਕਿਆ ਵੀ ਲੋਕੀ ਆਸਾਨੀ ਨਾਲ ਆਪਣੀ ਜ਼ਮੀਨਾਂ ਦੇ ਦੂੰਗੇ ਕਿ?
ਜੀ ਹਾਂਜੀ। ਜੀ ਬਿਲਕੁਲ, ਮੇਰਾ ਤਾਂ ਇਹ ਮੰਨਣਾ ਕਿ ਲੋਕਾਂ ਨੂੰ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ, ਕਿਉਂਕਿ ਇਹ ਸਾਰਿਆਂ ਲਈ ਹੈ, ਕਿਸੇ ਵਿਸ਼ੇਸ਼ ਕਿਸੇ ਲਈ ਨਹੀਂ ਹੈ, ਸਾਰਿਆਂ ਲਈ ਹੈ। ਤਾਂ ਸਭ ਨੂੰ ਇਸ ਵਿੱਚ ਅੱਗੇ ਆ ਕੇ ਸਹਿਯੋਗ ਕਰਨਾ ਚਾਹੀਦਾ ਹੈ। ਹਾਂ, ਲੇਕਿਨ ਜਿਨ੍ਹਾਂ ਜ਼ਮੀਨਾਂ ਦੇ ਲੋਕਾਂ ਨੇ ਅੱਗੇ ਆ ਕੇ ਕਬਜ਼ੇ ਕੀਤੇ ਹੋਏ, ਅੱਗੇ ਵਧਾਈਆਂ ਹੋਈਆਂ, ਉਹਨਾਂ ਨੂੰ ਆਪਣੇ ਆਪ ਹੀ ਇਸ ਜਗ੍ਹਾ ਤੋਂ ਛੱਡ ਕੇ ਪਿੱਛੇ ਹੋ ਜਾਣਾ ਚਾਹੀਦਾ ਹੈ।